ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਆਹ ਤਿੰਨ ਕੁ ਸੂਟ ਆਪਾਂ ਤਿਆਰ ਕਰਵਾਏ ਆ ਜੀ, ਵਿੱਚ ਔਰਗੈਂਜਾ ਲਾ ਕੇ ਤੇ ਉਹਦੇ ਤੇ ਵਰਕ ਕਰਵਾਇਆ, ਤੇ ਇਹ ਬਹੁਤ ਵਧੀਆ cotton ਹੈ, ਇਹ ਪੂਰੀ ਕੁਆਲਿਟੀ ਵਾਲੀ cotton ਹੈ ਜੀ, ਜਿਹਦੇ ਵਿੱਚ ਹਲਕੀ ਜਿਹੀ ਤੁਹਾਨੂੰ ਡੱਬੀ ਦਿਸੂਗੀ। ਬਹੁਤ ਸੋਹਣੀ cotton ਹੈ। ਆਹ ਦੇਖੋ ਜੀ, ਵਰਕ ਦੇਖੋ ਤੁਸੀਂ ਇਹਦਾ। ਇਹ ਪਲੇਨ ਸੂਟ ਹੀ ਘੱਟੋ ਘੱਟ ਛੇ ਸੱਤ ਸੌ ਦਾ ਜੀ, ਇੰਨਾ ਫਾਈਨ ਕੱਪੜਾ, ਇੰਨਾ ਵਧੀਆ ਕੱਪੜਾ ਇਹ। ਆਹ ਇਹ ਕਮੀਜ਼ ਹੈ ਜੀ, ਔਰਗੈਂਜਾ ਲੱਗ ਕੇ ਤੇ ਵਰਕ ਹੋਇਆ ਹੋਇਆ।
ਆ ਵੀ ਵਰਕ ਹੈਗਾ।
ਸਾਰਾ ਹਾਂਜੀ, ਤੇ ਤੁਹਾਨੂੰ ਦੁਪੱਟਾ ਦਿਖਾਉਣੇ ਆ ਜੀ।
ਵੀ ਵਰਕ ਆ।
ਇਹ ਤਿਆਰ ਹੋਏ ਹੋਏ ਸੂਟ ਆਏ ਆ ਜੀ। ਇਹਨਾਂ ਦੇ ਦੁਪੱਟੇ ਆ ਜਿਹੜੇ ਬਹੁਤ ਸੋਹਣੇ ਤਿਆਰ ਹੋਏ ਹੋਏ ਆ, ਲੇਸ ਲਾ ਕੇ ਤਿਆਰ ਕੀਤੇ ਹੋਏ ਆ। ਤੇ ਇਹ ਦੁਪੱਟਿਆਂ ਦੇ ਵਿਚਾਲੇ ਲੱਗਿਆ ਹੋਇਆ ਜੀ ਔਰਗੈਂਜਾ। ਆਹ ਦੇਖੋ, ਦੁਪੱਟੇ ਇੰਨੇ ਖੁੱਲੇ ਡੁੱਲੇ ਆ, ਫਾਈਨ ਹੈ। ਆਹ ਦੇਖੋ, ਇਹਦਾ ਸੂਟ ਹੈ ਜੀ, ਲਈ ਤੇਰਾਂ ਸੌ ਪੰਜਾਹ ਦਾ ਸੂਟ ਹੈ ਵੀਰੇ। ਬਹੁਤ ਸੋਹਣਾ ਤੇ ਵਰਕ ਕੀਤਾ ਹੋਇਆ, ਔਰਗੈਂਜਾ ਲਾ ਕੇ ਵਰਕ ਕੀਤਾ ਉਹਨਾਂ ਨੇ, ਤੇ ਔਰਗੈਂਜਾ ਲਾ ਕੇ ਹੀ ਉਹਨਾਂ ਨੇ ਕਮੀਜ਼ ਤਿਆਰ ਕੀਤਾ। ਕੋਈ ਇਹਦੇ ਗਲੇ ਦੀ ਪ੍ਰੋਬਲਮ ਨਹੀਂ, ਜਿੱਥੇ ਮਰਜ਼ੀ ਤੁਸੀਂ ਗਲਾ ਬਣਾਇਓ, ਉਹਨਾਂ ਨੇ ਡਿਜ਼ਾਈਨ ਇਸ ਤਰ੍ਹਾਂ ਦਿੱਤਾ ਹੋਇਆ। ਤੇ ਆ ਨੀਚੇ ਵੀ ਇਹਦੇ ਵਰਕ ਆ ਗਿਆ ਜੀ। ਇੰਨੀ ਸੋਹਣੀ cotton ਹੈ ਇਹ, ਪਲੇਨ cotton ਹੀ ਮੈਨੂੰ ਲੱਗਦਾ ਛੇ ਸੱਤ ਸੌ ਦਾ ਸੂਟ ਮਿਲੂ ਤੁਹਾਨੂੰ। ਇਹਦੇ ਵਿੱਚ ਪਿੰਡਾ ਪੁੰਡਾ ਕੁਛ ਨਹੀਂ ਦਿੰਦਾ cotton ਵਿੱਚ ਦੀ। ਤੇ ਆਹ ਦੇਖੋ ਜੀ, ਔਰਗੈਂਜਾ ਲਾ ਕੇ ਇਹਦਾ ਦੁਪੱਟਾ ਤਿਆਰ ਕੀਤਾ ਹੋਇਆ, ਵਿਚਾਲੇ ਦੇ ਔਰਗੈਂਜਾ ਲਾ ਕੇ ਉਹਨਾਂ ਨੇ ਦੁਪੱਟਾ ਤਿਆਰ ਕੀਤਾ ਹੋਇਆ। ਪਾਰਟੀ ਵੀਅਰ ਸੂਟ ਆ। ਦੇਖੋ ਜੀ, ਤੁਸੀਂ ਚੁੰਨੀ ਦੇਖੋ, ਘੱਟੋ ਘੱਟ ਮੈਨੂੰ ਲੱਗਦਾ ਚੁੰਨੀ ਬਿਆਲੀ ਤਰਤਾਲੀ ਇੰਚ ਦੀ ਚੌੜਾਈ ਹੈ ਚੁੰਨੀ ਦੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ। ਹਮ, ਬਹੁਤ ਸੋਹਣੀ ਸੌਫਟ ਹੋਰ ਹੀ ਚੁੰਨੀ ਹੈ ਇਹ, ਨਾ ਇਹ ਮਸਲੀਨ ਆ ਨਾ ਇਹ cotton ਆ, ਵੀ ਇੰਨੀ ਸੌਫਟ ਆ, ਸਿਰ ਤੇ ਖੜਨ ਵਾਲੀ ਚੁੰਨੀ ਹੈ। ਬਹੁਤ ਸੋਹਣੀ ਚੀਜ਼ ਹੈ। ਇਹਦੇ ਜੋ ਜੋ ਔਰਗੈਂਜਾ ਇਹਦੇ ਵਿੱਚ ਲਾਇਆ ਨਾ ਜੀ ਕਮੀਜ਼ ਦੇ, ਉਹੀ ਇਹਦੇ ਵਿੱਚ ਲਾਇਆ ਹੋਇਆ। ਤੇ ਹੁਣ ਆਪਾਂ ਤੁਹਾਨੂੰ ਇਹ ਸੂਟ ਖੋਲ ਕੇ ਦਿਖਾਤਾ ਵੀ ਇਹਦੇ ਨੀਚੇ ਵਰਕ ਆ ਦੀ, ਤੂੰ ਨੀਚੇ ਵਾਲਾ ਵਰਕ ਸਮਾਰ ਕੇ ਦਿਖਾ ਦੇ। ਕੋਈ ਵਰਕ ਦਾ ਇਸ਼ੂ ਨਹੀਂ ਹੈਗਾ ਗਾ, ਕੋਈ ਕਿਸੇ ਚੀਜ਼ ਦੀ ਉਹ ਨਹੀਂ। ਇਹਦੇ ਵਿੱਚ ਵੀ ਔਰਗੈਂਜੇ ਦੇ ਵਰਕ ਕੀਤਾ, ਸਾਈਡਾਂ ਤੇ ਵੀ ਕੀਤਾ। ਓਨਲੀ ਤੇਰਾਂ ਸੌ ਪੰਜਾਹ ਦਾ ਇਹ ਸੂਟ ਹੈ। ਨੈਕਸਟ ਕਲਰ ਆ ਗਿਆ ਜਿਹਦੇ ਵਿੱਚ ਇਹ ਵਾਲਾ ਫਰੋਜੀ ਜੀ। ਆ ਦੇਖੋ, ਲਾਈਟ ਫਰੋਜੀ ਹੈ ਜੀ। ਚੁੰਨੀ ਇਹਦੀ ਸੇਮ ਹੈ ਜੀ, ਔਰਗੈਂਜਾ ਲਾ ਕੇ ਬਣਾਈ ਤਿਆਰ ਕੀਤੀ ਹੈ ਜੀ। ਇੰਨੀ ਸੌਫਟ ਚੁੰਨੀ ਹੈ, ਲੇਸ ਇਹਦੇ ਲੱਗੀ ਹੋਈ ਹੈ ਚਾਰ ਚੁਫੇਰੇ ਜੀ, ਤਿਆਰ ਕੀਤੀ ਹੋਈ ਹੈ ਵਧੀਆ ਫਿਨਿਸ਼ਿੰਗ ਦੇ ਨਾਲ। ਆ ਦੇਖੋ ਜੀ, ਕਿਤੇ ਮਰਜ਼ੀ ਪਾਓ, ਕਿੱਡਾ ਸੋਹਣਾ ਕਲਰ ਹੈ। ਇਹ ਹੋ ਗਏ ਜੀ ਦੋ ਕਲਰ, ਇਹ ਤਿੰਨ ਕੁ ਕਲਰ ਆਏ ਆਪਣੇ ਕੋਲ। ਬਹੁਤ ਸੋਹਣੀ ਚੀਜ਼ ਆ। ਆਹ ਦੇਖੋ ਜੀ, ਕਿੰਨੀ ਸੋਹਣੀ ਚੀਜ਼ ਹੈ। ਇਹ ਆ ਗਿਆ ਜੀ ਪਿੰਕ 'ਚ, ਲਾਈਟ ਪਿੰਕ ਜਿਹਾ ਕਹਿ ਸਕਦੇ ਹੋ ਤੁਸੀਂ। ਸਾਰੇ ਦੇ ਵਿੱਚ ਔਰਗੈਂਜਾ ਲੱਗ ਕੇ ਉੱਤੇ ਵਰਕ ਕੀਤਾ, ਨੀਚੇ ਵੀ ਵਰਕ ਕੀਤਾ। ਆਹ ਇਹਦੀ ਚੁੰਨੀ ਆ, ਓਨਲੀ ਤੇਰਾਂ ਸੌ ਪੰਜਾਹ। ਜਮਾ ਨਿਊ ਡਿਜ਼ਾਈਨ ਹੈ, ਇੰਨਾ ਸੋਹਣਾ ਕੱਪੜਾ ਹੈ ਦੁਪੱਟੇ ਦਾ, ਦੁਪੱਟਾ ਸਿਰ ਤੇ ਵੀ ਖੜੂਗਾ ਤੇ ਚੌੜਾ ਘੱਟੋ ਘੱਟ ਬਿਆਲੀ ਤਰਤਾਲੀ ਇੰਚ ਹੈ ਤੇ ਪੂਰਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਹੈ। ਵਿਚਾਲੇ ਇਹਦੇ ਵੀ ਔਰਗੈਂਜਾ ਲਾ ਕੇ ਤਿਆਰ ਕੀਤਾ, ਬੁਟੀਕ ਪੀਸ ਹੈ ਜੀ ਇਹ। ਤੇ ਆਪਾਂ ਤੁਹਾਨੂੰ ਚਾਰ ਕੁ ਸੂਟ ਦਿਖਾਵਾਂਗੇ ਕਿਉਂਕਿ ਸਾ ਮੇਰੇ ਸੱਟ ਵੱਜੀ ਕਰਕੇ ਕੱਲ ਤਾਂ ਮੈਂ ਵੀਡੀਓ ਬਣਾਈ ਨਹੀਂ, ਦੀਪੂ ਨੇ ਬਣਾਈ ਸੀ।
ਰੇਟ ਤਾਂ ਸੁਣਨ ਪਹਿਲਾਂ ਉਹਦਾ।
ਤੇਰਾਂ ਸੌ ਪੰਜਾਹ ਦੱਸਤਾ। ਤੇ ਇੱਕ ਆਪਣੇ ਕੋਲੇ ਆ ਲਾਸਟ ਸੂਟ ਪਿਆ ਸੀਗਾ ਜੀ, ਇਹਦੇ ਨਾਲ ਦੇ ਵਿਕ ਚੁੱਕੇ ਆ, ਕਲਰ ਕਾਫੀ ਸੀ। ਇੱਕ ਆਪਣੇ ਕੋਲੇ ਮਰਜੈਂਟਾ ਕਲਰ ਦਾ ਸੂਟ ਪਿਆ, ਨਾਲ ਪਲੇਨ ਸਲਵਾਰ ਹੈ ਜੀ ਤੇ ਬਹੁਤ ਸੋਹਣੀ ਇਹਦੀ ਚੁੰਨੀ ਹੈ, ਓਨਲੀ ਗਿਆਰਾਂ ਸੌ ਪੈਂਤੀ ਦਾ ਜੀ। ਮਸਲੀਨ ਮੰਡਾਲ ਦੀ ਚੁੰਨੀ ਹੈ ਜੀ, ਆ ਦੇਖੋ ਬਹੁਤ ਪਿਆਰਾ ਸੂਟ ਹੈ, ਸਿੱਖ ਪਿਓਰ ਮਸਲੀਨ ਮੰਡਾਲ ਦੀ ਚੁੰਨੀ ਹੈ ਜੀ ਇਹਦੇ ਨਾਲ। ਆ ਦੇਖੋ, ਤੁਹਾਨੂੰ ਫੜੇ ਤੋਂ ਪਤਾ ਲੱਗ ਰਿਹਾ ਹੋਣਾ।
ਥ੍ਰੀ ਡੀ ਪ੍ਰਿੰਟ ਹੈ ਨਾ?
ਹੂੰ, ਮਸਲੀਨ ਮੰਡਾਲ ਦੀ ਚੁੰਨੀ ਹੈ, ਓਨਲੀ ਗਿਆਰਾਂ ਸੌ ਪੈਂਤੀ ਦਾ। ਸੋ ਕੋਈ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਸਾਡੇ ਕੋਲੋਂ ਮੰਗਾ ਸਕਦੇ ਹੋ। ਸੌਰੀ ਵੀਰੇ, ਸੱਟ ਵੱਜੀ ਕਰਕੇ ਥੋੜਾ ਬੋਲਣ 'ਚ ਬਹੁਤ ਦਿੱਕਤ ਆ ਰਹੀ ਆ। ਤੇ ਕੋਈ ਸੂਟ ਪਸੰਦ ਆਉਂਦਾ ਵੀਰੇ, ਬਸ ਚਾਰ ਕੁ ਸੂਟ ਹੀ ਪਾਏ ਆ ਅਸੀਂ, ਕਿਉਂਕਿ ਬਾਹਲੀ ਵੱਡੀ ਵੀਡੀਓ ਸਾਡੇ ਤੋਂ ਵੀ ਨਹੀਂ ਸੀ ਬਣਦੀ। ਕੋਈ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਆਪ ਸਭ ਨੂੰ ਮਨਜੀਤ ਕੌਰ ਮਾਨ ਮੰਨੀਓ ਪਿਆਰ ਭਰੀ ਸਤਿ ਸ਼੍ਰੀ ਅਕਾਲ।